ਪੜ੍ਹ ਪੜ੍ਹਨ ਤੋਂ ਬਾਅਦ ਕੀ ਸੋਚਿਆ ਹੈ, ਬਾਹਰ ਜਾਣਾ ਹੈ?
ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ, ਬਾਹਰ ਨਹੀਂ ਜਾਣਾ, ਇੱਥੇ ਹੀ ਰਹਿਣਾ ਪੰਜਾਬ ਵੱਲ। ਲੋਕਾਂ 'ਚ ਇਹ ਨਹੀਂ ਹੈਗਾ ਕਿ ਬਾਹਰ ਜਾਣਾ, ਲਾਈ ਲੱਗ ਗਿਆ ਕਿ ਤੁਸੀਂ ਜਾ ਰਹੇ ਹੋ, ਉਹਨੂੰ ਦੇਖ ਕੇ ਮੈਂ ਵੀ ਜਾਣਾ ਕਿ ਨਹੀਂ ਮੈਂ ਵੀ ਜਾਣਾ।
ਹੂੰ ਹੂੰ
ਘਰਦਿਆਂ ਨੂੰ ਤੰਗ ਕਰਕੇ, ਔਖੀ ਰੋਟੀ ਕਰਕੇ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ। ਸਾਡੀ ਗੁਰੂਆਂ ਦੀ ਧਰਤੀ ਹੈ, ਆਪਣੇ ਗੁਰੂਆਂ ਦੀ ਧਰਤੀ ਛੱਡ ਕੇ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ।
ਹੂੰ।
ਜਿਸ ਪਿੱਛੇ ਇੰਨੀਆਂ ਸ਼ਹੀਦੀਆਂ ਹੋਈਆਂ ਆ, ਉਹ ਧਰਤੀ ਤਾਂ ਬਿਲਕੁਲ ਨਹੀਂ ਛੱਡਣੀ ਕਦੇ ਵੀ।
ਘੱਟ ਕਮਾ ਲਓ ਪਰ ਇੱਥੇ ਰਹਿ ਕੇ ਟੋਰ ਨਾਲ ਜ਼ਿੰਦਗੀ ਜੀਓ।
ਜਿਵੇਂ ਫਿਲਮ ਜੇ ਅਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਜਿਹੜੀਆਂ ਲੋਕਾਂ ਨੂੰ ਸੰਦੇਸ਼ ਦੇਣ, ਲੋਕਾਂ ਨੂੰ ਜਿਹੜੀ ਮੱਤ ਹੈਗੀ ਉਹ ਟਿਕਾਣੇ ਲਾਉਣ।
ਨਾ ਕੁੜੀ ਮੁੰਡਿਆਂ ਤੇ ਪੈਸੇ ਲਾਓ, ਠੀਕ ਹੈ, ਕਿਉਂਕਿ ਇੱਥੋਂ ਪੈਸੇ ਲਾਓਗੇ ਤੁਸੀਂ ਤੀਹ ਚਾਲੀ ਲੱਖ ਰੁਪਇਆ, ਪੰਜਾਹ ਲੱਖ ਰੁਪਇਆ, ਉੱਥੇ ਜਾ ਕੇ ਕੁੜੀ ਮੁੱਕਰ ਜੂਗੀ ਜਾਂ ਮੁੰਡਾ ਮੁੱਕਰ ਜੂਗਾ, ਠੀਕ ਹੈ, ਤਾਂ ਪਿੱਛੇ ਤੇ ਰਹਿ ਕੇ ਰੋਂਦੇ ਰਹੇ, ਆਪਣੇ ਵਰਗੇ ਰੋਂਦੇ ਰਹਿ ਗਏ, ਠੀਕ ਹੈ।
ਪੈਂਤੀ ਲੱਖ ਜਾ ਲਾ ਕੇ ਜਾਣਾ ਜਿਹੜਾ ਬਾਹਰ, ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਉਹਦੇ 'ਚ ਆਉਂਦਾ ਗਿਣਤੀ 'ਚ, ਮਤਲਬ ਆਉਂਦਾ ਹੈ ਨਾ।
ਹੂੰ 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 ਹੂੰ
ਅਤੇ ਸਹੀ ਹੈ ਯਾਰ ਵੀ ਇੱਥੇ ਪੜ੍ਹੋ ਤੁਸੀਂ, ਜੇ ਤੁਸੀਂ ਪੈਂਤੀ ਲੱਖ ਇੱਥੇ ਚੰਗਾ ਪੜ੍ਹ ਲਿਖ ਜਾਓ ਹੈ ਨਾ, ਅਤੇ ਚੰਗੀ ਜੋਬ ਤੁਹਾਨੂੰ ਇੱਥੇ ਕਿਤੇ ਵਧੀਆ ਮਿਲ ਜਾਂਦੀ।
ਹੂੰ ਹੂੰ
ਸਾਨੂੰ ਮੁੰਡਿਆਂ 'ਤੇ ਡਿਪੈਂਡ ਹੋ ਕੇ ਨਹੀਂ ਜਾਣਾ ਚਾਹੀਦਾ, ਆਪਣੀ ਮਿਹਨਤ ਸੰਘਰਸ਼ ਕਰੋ, ਫਿਰ ਜਾਓ ਬਾਹਰ ਜਿਹਨੇ ਜਾਣਾ, ਮੁੰਡੇ 'ਤੇ ਡਿਪੈਂਡ ਹੋ ਕੇ ਨਹੀਂ ਜਾਣਾ ਚਾਹੀਦਾ।
ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜਿਹੜੀਆਂ ਮੈਸੀਫੁਲ ਹੋਣ।
ਹਾਂਜੀ।
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਅਸੀਂ ਗੱਲ ਕਰੀਏ ਤਾਂ ਹਰਦੀਪ ਅਤੇ Mandy Takhar ਦੀ ਜਿਹੜੀ ਫਿਲਮ ਆ ਰਹੀ ਹੈ Six Each, ਜਿਸ ਨੂੰ ਹਰ ਕੋਈ ਉਡੀਕ ਕਰ ਰਿਹਾ, ਕਿਉਂਕਿ ਉਸ ਫਿਲਮ 'ਚ ਜੋ ਦਿਖਾਇਆ ਗਿਆ, ਜੋ ਸਾਡਾ ਇੱਕ ਸੱਚ ਹੈਗਾ, ਜਿਸ ਨੂੰ ਅਸੀਂ ਕੌੜਾ ਸੱਚ ਕਹਿ ਦਿੰਦੇ ਆ, ਵੀ ਸਾਡੇ ਕਿੰਨੇ ਨੌਜਵਾਨ ਕੁੜੀਆਂ ਮੁੰਡੇ ਅੱਜ ਉਸ ਸੱਚ ਦੇ, ਉਸ ਕੌੜੇ ਸੱਚ ਕਰਕੇ ਆਪਣੇ ਡਿਪਰੈਸ਼ਨ 'ਚ ਨੇ, ਕਿੰਨੇ ਜਿਹਨੇ ਸ਼ਾਇਦ ਸੁਸਾਈਡ ਵੀ ਕਰ ਚੁੱਕੇ ਹੋਣਗੇ, ਕਿੰਨੇ ਆਦੀ ਜ਼ਿੰਦਗੀਆਂ ਗਵਾ ਚੁੱਕੇ ਹੋਣਗੇ। ਤੇ ਸਾਡੇ ਨਾਲ ਅਸੀਂ ਅੱਜ ਲੋਕਾਂ ਦੇ ਵਿਊ ਲੈਣ ਪਹੁੰਚੇ, ਕਿਉਂਕਿ ਫਿਲਮ ਦੇ ਅੱਜ ਕਿੰਨ ਅੱਜ ਸਾਡੇ ਲੋਕ ਬਾਹਰ ਜਾ ਰਹੇ ਨੇ। ਪਹਿਲੇ ਤੁਸੀਂ ਤੁਸੀਂ ਪੜ੍ਹ ਰਹੇ ਹੋ?
ਹਾਂਜੀ।
ਹਾਂ, ਤੁਸੀਂ ਪੜ੍ਹ ਰਹੇ ਹੋ ਤੇ ਤੁਸੀਂ ਪੜ੍ਹ ਪੜ੍ਹਨ ਤੋਂ ਬਾਅਦ ਕੀ ਸੋਚਿਆ ਹੈ, ਬਾਹਰ ਜਾਣਾ?
ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ, ਬਾਹਰ ਨਹੀਂ ਜਾਣਾ, ਇੱਥੇ ਹੀ ਰਹਿਣਾ ਪੰਜਾਬ ਵੱਲ।
ਕੀ ਕਾਰਨ ਕੀ ਹੈਗਾ?
ਨਹੀਂ, ਜੋ ਮੌਜ ਪੰਜਾਬ 'ਚ ਬਾਹਰ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਮਤਲਬ
ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਨਾਲੋਂ ਵਧੀਆ ਆਪਣੇ ਪੰਜਾਬ 'ਚ ਰਹੋ, ਦੋ ਰੋਟੀ ਘੱਟ ਖਾ ਲਓ ਪਰ ਪੰਜਾਬ 'ਚ ਰਹੋ।
ਹੂੰ ਮਤਲਬ ਤੁਰਨਾ ਮੜਕ ਦੇ ਨਾਲ, ਜੇ ਪੰਜਾਬੀਆਂ ਦੀ ਹੈਗੀ ਵੀ ਦੋ ਘੱਟ
ਹਾਂਜੀ, ਅਣਖ ਨਾਲ ਜਿਉਣਾ ਤੇ ਮੜਕ ਨਾਲ ਤੁਰਨਾ ਬਸ।
ਮੜਕ ਨਾਲ ਤੁਰਨਾ, ਕਿਉਂਕਿ ਇੱਕ Six Each film ਆ ਰਹੀ ਹੈ Hardeep Grewal, ਜਿਨ੍ਹਾਂ ਨੇ ਇਸੇ ਫਿਲਮ ਕਿ ਵੀ ਜਿਹੜੇ ਲੋਕ ਕੁੜੀਆਂ ਮੁੰਡਿਆਂ ਦੇ ਆਸਰੇ ਬਾਹਰ ਜਾਂਦੇ, ਫਿਰ ਅਗਾਂਹ ਮੁੰਡੇ ਉਹਨਾਂ ਨੂੰ ਬੁਲਾਉਂਦੇ ਨਹੀਂ ਜਾਂ ਕੁੜੀਆਂ ਉਹਨਾਂ ਨੂੰ ਨਹੀਂ ਬੁਲਾਉਂਦੀਆਂ, ਫਿਰ ਕਿੰਨੇ ਲੋਕ ਡਿਪਰੈਸ਼ਨ ਚਲੇ ਗਏ ਸੀ ਲੈ ਕੇ।
ਹਾਂਜੀ ਵੀਰੇ, ਅੱਜ ਕੱਲ੍ਹ ਲਾਈ ਲੱਗ ਗਿਆ ਸਾਰਾ ਕੁਛ।
ਹੂੰ ਹੂੰ
ਲੋਕਾਂ 'ਚ ਇਹ ਨਹੀਂ ਹੈਗਾ ਕਿ ਬਾਹਰ ਜਾਣਾ, ਲਾਈ ਲੱਗ ਗਿਆ ਕਿ ਤੁਸੀਂ ਜਾ ਰਹੇ ਹੋ, ਉਹਨੂੰ ਦੇਖ ਕੇ ਮੈਂ ਵੀ ਜਾਣਾ ਕਿ ਨਹੀਂ ਮੈਂ ਵੀ ਜਾਣਾ।
ਹੂੰ ਹੂੰ ਹੂੰ
ਘਰਦਿਆਂ ਨੂੰ ਤੰਗ ਕਰਕੇ, ਔਖੀ ਰੋਟੀ ਕਰਕੇ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ।
ਵੀ ਜਿਹੜੀ ਭੇਡ ਚਾਲ ਹੈਗੀ, ਇਹਨਾਂ ਤੋਂ ਬਚੋ।
ਹਾਂਜੀ ਹੈਗੀ ਹੈ, ਬਹੁਤ ਹੈਗੀ ਹੈ ਭੇਡ ਚਾਲ, ਨਹੀਂ ਜਾਣਾ ਚਾਹੀਦਾ ਬਾਹਰ, ਇੱਥੇ ਰਹਿ ਲਓ, ਕਿਸੇ ਦੇ ਥੱਲੇ ਲੱਗ ਕੇ ਕੰਮ ਨਾ ਕਰੋ।
ਬਾਹਰ ਤੁਸੀਂ ਦੇਖਿਆ ਵਾਸ਼ਰੂਮ ਸਾਫ਼ ਕਰਦੇ ਐ ਕਿੱਦਾਂ ਕਿੱਦਾਂ ਦੇ, ਫਿਰ ਕਹਿੰਦੇ ਨੇ ਰੋ ਰੋ ਕੇ ਗਾਣੇ ਲਾਉਂਦੇ ਨੇ।
ਹੂੰ ਹੂੰ
ਨਹੀਂ, ਉਹ ਚੀਜ਼ ਨਹੀਂ ਸਹੀ। ਮਜਬੂਰੀ ਲੈ ਕੇ ਜਾਂਦੀ ਹੈ ਬਾਹਰ ਤਾਂ ਚੱਲੋ, ਪਰ ਲਾਈ ਲੱਗ 'ਚ ਨਾ ਜਾਓ ਬਾਹਰ।
ਹੂੰ ਹੂੰ ਇੱਥੇ ਸਟੇਟਸ ਫਿਰ ਲਾਉਂਦੇ, ਜਿਵੇਂ ਤੁਸੀਂ ਕੀਤਾ, ਫਿਰ ਸਟੇਟਸ ਲਾਉਂਦੇ ਨੇ, ਅ, ਮਾਵਾਂ ਨੂੰ ਝੂਠ ਬੋਲਦੇ ਨੇ ਮੈਂ ਰੋਟੀ ਖਾ ਲਈ, ਸ਼ਾਇਦ ਭੁੱਖੇ ਵਿਚਾਰੇ ਉੱਥੇ ਫਿਰਦੇ ਰਹਿੰਦੇ ਨੇ।
ਹਾਂਜੀ, ਨਹੀਂ ਵੀਰੇ, ਜਿਹੜੇ ਹੈਗੇ ਨੇ ਮਜਬੂਰ ਉਹ ਵਧੀਆ ਗੱਲ ਹੈ, ਪਰ ਉਹਦਾ ਲੋਕ ਦਿਖਾਵਾ ਕਰਕੇ ਉਹ ਚੀਜ਼ ਨਹੀਂ ਵਧੀਆ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਉਹ ਚੀਜ਼ ਸਹੀ ਹੈ।
ਹੂੰ
ਆਪਣਾ ਇੱਥੇ ਰਹੋ, ਆਪਣੇ ਮਾਂ ਪਿਓ ਕੋਲ ਰਹੋ। ਮਜਬੂਰੀ ਹੈ ਤਾਂ ਜਾਓ, ਕਿਸੇ ਦੇ ਲਾਈ ਲੱਗ ਕਰਕੇ ਨਾ ਜਾਓ, ਹੈ ਨਾ। ਸ਼ੌਂਕ ਕਰਕੇ ਵੀ ਨਾ ਜਾਓ। ਇੱਥੇ ਸ਼ੌਂਕ ਹੁੰਦੇ ਨੇ ਪੂਰੇ, ਅਸੀਂ ਵੀ ਰਹਿ ਰਹੇ ਹਾਂ, ਅਸੀਂ ਵੀ ਪੰਜਾਬ 'ਚੋਂ ਹਾਂ, ਹੈ ਨਾ।
ਹੂੰ ਹੂੰ ਹੂੰ
ਸ਼ੌਂਕ ਇੱਥੇ ਵੀ ਰਹਿ ਕੇ ਪੂਰੇ ਕਰੋ, ਆਪਣੇ ਮਾਂ ਬਾਪਾਂ ਕੋਲ ਰਹਿ ਕੇ, ਨਾਲੇ ਉਹਨਾਂ ਦੇ ਪੂਰੇ ਕਰੋ।
ਵੀ ਪੈਸਾ ਹੀ ਕਮਾਉਣਾ ਹੈ, ਘੱਟ ਕਮਾ ਲਓ, ਅ, ਰੋਟੀ ਖਾਣੀ ਹੈ।
ਹਾਂਜੀ, ਦੋ ਰੋਟੀ ਘੱਟ ਖਾ ਲਓ, ਘੱਟ ਖਾ ਲਓ, ਇੱਜ਼ਤ ਦੀ ਖਾਓ।
ਸੋ Hardeep Grewal Mandy ਦੀ ਫਿਲਮ ਆ ਰਹੀ ਸਿਕਸ ਈਚ, ਕਿਵੇਂ ਦੇਖਦੇ ਹੋ? ਅੱਜ ਨੌਜਵਾਨ ਹੁਣ ਡੋਂਕੀਆਂ ਤੋਂ ਜਿਹੜੇ ਗਏ ਸੀ ਹੁਣ ਵਾਪਸ ਆਏ ਨੇ, ਤਾਂ ਪਹਿਲੀ ਗੱਲ ਤਾਂ ਇੱਥੇ ਰੋਜ਼ਗਾਰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ 'ਚ?
ਵੀਰੇ, ਪਹਿਲੀ ਗੱਲ ਤਾਂ ਆਪਾਂ ਬਾਹਰ ਜਾਣਾ ਹੈ ਨਹੀਂ, ਕਿਉਂਕਿ ਇੱਥੇ ਇੰਨੇ ਕੰਮਕਾਰ ਹੈ ਨਾ, ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾ ਸਕਦੇ ਹੋ।
ਹੂੰ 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 ਹੂੰ
ਇੱਥੋਂ ਬਾਹਰ ਜਾਓਗੇ, ਪੈਸੇ ਲਾਓਗੇ, ਆਪ ਵੀ ਖੱਜਲ ਹੋਗੇ, ਘਰਦਿਆਂ ਦੇ ਵੀ ਪੈਸੇ ਲਾਓਗੇ, ਕਿਆ ਮਤਲਬ ਉਸ ਚੀਜ਼ ਦਾ, ਠੀਕ ਹੈ।
ਹੂੰ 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 ਹੂੰ
ਇੱਥੇ ਰਹੋ, ਆਪ ਦਾ ਮਿਹਨਤ ਕਰੋ, ਪੈਸੇ ਪੈਸੇ ਜਿੰਨੇ ਮਰਜ਼ੀ ਕਮਾਓ ਜੀ।
ਕੁੜੀਆਂ ਕੁੜੀਆਂ ਮੁੰਡਿਆਂ ਦੇ ਸਿਰ ਤੇ ਬਾਹਰ ਜਾਂਦੀਆਂ ਨੇ, ਕਹਿੰਦੇ ਵੀ ਜਦੋਂ ਪੰਡਾਂ ਪੈਸੇ ਭਰ ਕੇ ਕੁੜੀ ਨੂੰ ਤੋਰ ਦਿੰਦੇ ਨੇ, ਅ, ਚੂੜਾ ਪਾ ਕੇ ਬਾਹਰਲੇ ਦੇਸ਼ਾਂ 'ਚ, ਫਿਰ ਮੁੰਡੇ ਵੇਟ ਕਰਦੇ ਨੇ ਹੁਣ ਵੀਜ਼ਾ ਭੇਜੇਗੀ, ਹੁਣ ਸਪਾਂਸਰ ਭੇਜੇਗੀ, ਮੈਂ ਅਸੀਂ ਬਾਹਰ ਜਾਈਏ। ਉਹ ਕੀ ਹੁੰਦਾ, ਧੋਖੇ ਹੋ ਜਾਂਦੇ ਨੇ, ਕੁੜੀਆਂ ਕਿਸੇ ਹੋਰ ਨਾਲ ਚਲੇ, ਮੁੰਡੇ ਕਿਸੇ ਹੋਰ ਨਾਲ ਚਲੇ ਜਾਂਦੇ ਨੇ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ, ਮਾਂ ਪਿਓ ਦੇ ਪੰਡਾਂ ਪੈਸੇ ਲੁੱਟੇ ਜਾਂਦੇ ਨੇ?
ਪਹਿਲੀ ਗੱਲ ਤਾਂ ਨਾ ਕੁੜੀ ਦੇ ਪੈਸੇ ਲਾਓ, ਨਾ ਕੁੜੀ ਮੁੰਡਿਆਂ ਤੇ ਪੈਸੇ ਲਾਓ, ਠੀਕ ਹੈ।
ਹੂੰ ਹੂੰ
ਕਿਉਂਕਿ ਇੱਥੋਂ ਪੈਸੇ ਲਾਓਗੇ ਤੁਸੀਂ ਤੀਹ ਚਾਲੀ ਲੱਖ ਰੁਪਇਆ, ਪੰਜਾਹ ਲੱਖ ਰੁਪਇਆ, ਉੱਥੇ ਜਾ ਕੇ ਕੁੜੀ ਮੁੱਕਰ ਜੂਗੀ ਜਾਂ ਮੁੰਡਾ ਮੁੱਕਰ ਜੂਗਾ, ਠੀਕ ਹੈ।
ਹੂੰ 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 ਹੂੰ
ਤਾਂ ਪਿੱਛੇ ਤੇ ਰਹਿ ਕੇ ਰੋਂਦੇ ਰਹੇ, ਆਪਣੇ ਵਰਗੇ ਰੋਂਦੇ ਰਹਿ ਗਏ, ਠੀਕ ਹੈ। ਘਰ ਉੱਜੜ ਜੂਗਾ, ਆਪ ਸੁਸਾਈਡ ਦੇ ਚੱਕਰਾਂ 'ਚ ਪਿਆ ਰਹੂਗਾ, ਕਿਆ ਮਤਲਬ ਇਸ ਚੀਜ਼ ਦਾ? ਕੁਛ ਨਹੀਂ, ਇੱਥੇ ਰਹੋ, ਆਪਣਾ ਕੰਮ ਕਾਰ ਸੈੱਟ ਕਰੋ, ਜਿੰਨੇ ਵੀ ਹੈ ਇੱਥੇ ਕਮਾਓ, ਘੱਟ ਕਮਾ ਲਓ, ਪਰ ਇੱਥੇ ਰਹਿ ਕੇ ਟੋਰ ਨਾਲ ਜ਼ਿੰਦਗੀ ਜੀਓ।
ਹੂੰ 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 ਜਿਵੇਂ ਫਿਲਮ ਜੇ ਅਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਜਿਹੜੀਆਂ ਲੋਕਾਂ ਨੂੰ ਸੰਦੇਸ਼ ਦੇਣ, ਲੋਕਾਂ ਨੂੰ ਜਿਹੜੀ ਮੱਤ ਹੈਗੀ ਉਹ ਟਿਕਾਣੇ ਲਾਉਣ।
ਇੱਦਾਂ ਦੀ ਫਿਲਮ ਜ਼ਰੂਰ ਬਣਨੀ ਚਾਹੀਦੀ ਹੈ, ਠੀਕ ਹੈ।
ਹੂੰ
ਅਤੇ ਵਧੀਆ ਮਤਲਬ ਲੋਕ ਇਸ ਚੀਜ਼ ਨੂੰ ਦੇਖ ਕੇ ਇੰਸਪਾਇਰ ਵੀ ਹੋਣਗੇ ਵੀ ਜਿ ਜਿਵੇਂ ਨਵੀਂ ਜਨਰੇਸ਼ਨ ਬਾਹਰ ਜਾ ਰਹੀ ਹੈ, ਉਸ 'ਤੇ ਵੀ ਪ੍ਰਭਾਵ ਪਊਗਾ, ਉਹ ਵੀ ਇੱਥੇ ਰਹਿ ਕੇ ਕੰਮ ਕਾਰ ਤੋਰੂਗੇ, ਆਪਦਾ ਵਧੀਆ ਕੰਮ ਕਾਰ ਕਰੂਗੇ।
ਹੂੰ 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 ਤੁਸੀਂ ਕੀ ਕਰਦੇ ਹੋ? ਮਤਲਬ ਗਾਉਂਦੇ ਵੀ ਸੁਣਿਆ ਤੁਸੀਂ?
ਨਹੀਂ, ਮੈਂ ਗਾਣਾ ਵੀ ਆ, ਮੈਂ ਜੋਬ ਵੀ ਕਰਦਾ।
ਹਾਂ, ਤੇ ਗਾਣਾ ਸੁਣਾਉਣਾ ਚਾਹੋਗੇ?
ਗਾਣਾ ਸੁਣਾ ਦਿਆਂ, ਬਾਅਦ 'ਚ ਸੁਣਾ ਦਿਆਂਗੇ।
ਨਹੀਂ, ਸੁਣਾ ਦਿਓ ਤਾਂ ਵਧੀਆ ਗੱਲ ਹੈਗੀ ਹੈ।
ਨਹੀਂ, ਬਾਅਦ 'ਚ ਸੁਣਾ ਦਿਆਂਗੇ ਜੀ।
ਇੱਕ ਫਿਲਮ ਆ ਰਹੀ ਸਿਕਸ ਈਚ, ਜਿਹੜਾ ਹਰਦੀਪ ਬਾਈ ਦੀ ਤੇ ਮੈਂਡੀ, ਉਸ ਵਿੱਚ ਜੋ ਹੈਗਾ ਜੋ ਦਿਖਾਇਆ ਜਾਏਗਾ, ਹਾਲੇ ਫਿਲਮ ਜਿਹੜੀ ਚੌਦਾਂ ਮਾਰਚ ਨੂੰ ਰਿਲੀਜ਼ ਹੋਣੀ ਹੈ, ਜਿਹਦੇ ਅੱਜ ਕੱਲ੍ਹ ਨੌਜਵਾਨ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ?
ਬਾਹਰ ਦਾ ਹਜੇ ਤਾਂ ਬਈ ਰੁਝਾਨ ਕੋਈ ਨਹੀਂ ਹੈਗਾ, ਇੱਥੇ ਹੀ ਤਿਆਰੀ ਕਰਾਂਗੇ ਕਿਸੇ ਪੇਪਰ ਉੱਪਰ ਦੀ, ਤੇ ਡਿਗਰੀ ਚੱਲ ਰਹੀ ਆ ਪੰਜਾਬ ਯੂਨੀਵਰਸਿਟੀ ਤੋਂ ਤੇ ਵਧੀਆ।
ਹਾਂ ਹਾਂ ਹੂੰ ਮਤਲਬ ਕਿਵੇਂ ਲੱਗਦਾ ਜਦੋਂ ਤੁਸੀਂ ਇੱਥੇ ਪੜ੍ਹਦੇ ਹੋ, ਇੱਥੋਂ ਪੜ੍ਹ ਕੇ ਬਾਹਰਲਿਆਂ ਵਾਸਤੇ ਜਾ ਕੇ ਉੱਥੇ ਜਾ ਕੇ ਤੁਸੀਂ ਉਹੀ ਅਸੀਂ ਵੇਖਦੇ ਹਾਂ, ਫਿਰ ਵੀਡੀਓ ਸਨੈਪਚੈਟ ਆਉਂਦੀਆਂ ਨੇ, ਬਰਫਾਂ ਕਰ ਰਹੇ ਹੁੰਦੇ ਨੇ, ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਈ ਦੇਖੋ, ਚਲੋ ਵੈਸੇ ਉਹ ਤਾਂ ਆਪਣੀ ਆਪਣੀ ਮੈਂਟੈਲਿਟੀ ਹੁੰਦੀ ਹੈ ਨਾ ਸਭ ਦੀ, ਤੇ
ਹੂੰ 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 ਪਰ ਮਾਂ ਪਿਓ ਦੇ ਪੰਡਾਂ ਪੈਸੇ ਲਾਉਂਦੇ, ਮਤਲਬ ਇਹ ਅੱਜ ਭਰਪਾਈ ਹੈਗੀ? ਜਿਵੇਂ ਉਹ ਡੋਂਕੀ ਲਾ ਕੇ ਮੁੰਡੇ ਗਏ ਸੀ, ਹੁਣ ਵੇਖ ਲਓ ਕਿਵੇਂ ਕੀ ਹਾਲਾਤ ਹੋਏ ਲੋਕਾਂ ਦੇ।
ਬਈ ਦੇਖੋ ਤੁਹਾਡੇ ਸਾਹਮਣੇ ਮੋੜੇ ਹੀ ਆ ਜੀ ਉਹ, ਠੀਕ ਹੈ, ਤੇ ਜਾਣਾ ਇੱਕ ਨੰਬਰ 'ਚ ਜਾਓ।
ਹੂੰ ਹੂੰ
ਤੇ ਜਿਵੇਂ ਤੁਸੀਂ ਹੁਣ ਪਹਿਲਾਂ ਗੱਲ ਕੀਤੀ ਆ ਵੀ ਪੈਂਤੀ ਲੱਖ ਜਾ ਲਾ ਕੇ ਜਾਣਾ ਜਿਹੜਾ ਬਾਹਰ, ਉਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਉਹਦੇ 'ਚ ਆਉਂਦਾ ਗਿਣਤੀ 'ਚ, ਮਤਲਬ ਆਉਂਦਾ ਹੈ ਨਾ।
ਹੂੰ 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 ਹੂੰ
ਤੇ ਸਹੀ ਹੈ ਯਾਰ ਵੀ ਇੱਥੇ ਪੜ੍ਹੋ ਤੁਸੀਂ, ਜੇ ਤੁਸੀਂ ਪੈਂਤੀ ਲੱਖ ਇੱਥੇ ਚੰਗਾ ਪੜ੍ਹ ਲਿਖ ਜਾਓ ਹੈ ਨਾ, ਤੇ ਚੰਗੀ ਜੋਬ ਤੁਹਾਨੂੰ ਇੱਥੇ ਕਿਤੇ ਵਧੀਆ ਮਿਲ ਜਾਂਦੀ।
ਹੂੰ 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 ਵੀ ਪੈਂਤੀ ਲੱਖ ਚ ਮੇਰੇ ਹਿਸਾਬ ਨਾਲ ਚੰਡੀਗੜ੍ਹ ਚ ਵੀ ਆਪਾਂ ਚਾਹੀਏ ਕੰਮ ਵੀ ਸ਼ੁਰੂ ਕਰੀਏ, ਤਿੰਨ ਕੰਮ ਸ਼ੁਰੂ ਹੁੰਦੇ ਨੇ ਮੇਰੇ ਹਿਸਾਬ ਨਾਲ।
ਨਹੀਂ ਵਰਥ it ਬਾਈ ਜੀ, ਕਹਿ ਸਕਦੇ ਹਾਂ ਬਿਲਕੁਲ, ਉਹ ਵਰਥ it ਨਹੀਂ ਹੈਗਾ ਜਿਹੜਾ ਪੈਂਤੀ ਲੱਖ ਲਾ ਲਾ ਕੇ ਤੁਸੀਂ ਬਾਹਰ ਜਾਣਾ ਹੈ ਨਾ।
ਹੂੰ ਹੂੰ ਹੂੰ
ਆਪਣੇ ਆਪ ਨੂੰ ਤੁਸੀਂ ਇੱਥੇ ਹੀ ਇੰਨਾ ਕਾਬਲ ਬਣਾ ਸਕਦੇ ਹੋ ਵੀ ਜੇ ਤੁਸੀਂ ਪੈਂਤੀ ਲੱਖ ਵੀ ਇੱਥੇ ਲਾ ਕੇ ਤੁਸੀਂ ਕੋਈ ਚੰਗਾ ਆਪਣਾ ਕੰਮ ਤੋਰ ਸਕਦੇ ਆ।
ਹੂੰ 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 ਆਖਰੀ ਮੇਰਾ ਸਵਾਲ ਇਹ ਹੈਗਾ, ਜਿਵੇਂ ਕੁੜੀਆਂ ਮੁੰਡਿਆਂ ਦੇ ਸਹਾਰੇ ਜਾਂਦੀਆਂ ਨੇ, ਮੁੰਡੇ ਕੁੜੀਆਂ ਦੇ ਸਹਾਰੇ ਜਾਂਦੇ, ਉੱਥੇ ਜਾ ਕੇ ਫਿਰ ਬੁਲਾਉਂਦੇ ਨਹੀਂ, ਫਿਰ ਉਹ ਕੀ ਹਾਲਾਤ ਹੁੰਦੇ ਨੇ? ਅਹ ਕਈ ਮੁੰਡੇ ਡਿਪਰੈਸ਼ਨ ਚਲੇ ਗਏ, ਸੁਸਾਈਡ ਈਵਨ ਕੀ ਜਿਹੜੀਆਂ ਕੰਪਲੇਂਟਾਂ ਆਉਂਦੀਆਂ ਨੇ, ਵੀ ਉਹ ਚੀਜ਼ਾਂ ਨੂੰ ਕਿੰਨਾ ਸ ਨਹੀਂ, ਮਤਲਬ ਜਿਹੜੇ ਉਹ ਚੀਜ਼ਾਂ ਕਿੱਦਾਂ ਵੀ ਕਿਸੇ ਆਸਰੇ ਜਾਣਾ ਜਿਹੜਾ।
ਬਾਈ ਇਹਦੇ ਬਾਰੇ ਤਾਂ ਹੁਣ ਕੀ ਕਹਿ ਸਕਦੇ ਹਾਂ। ਹੂੰ। ਨਹੀਂ ਉਹ ਗਲਤ ਆ ਯਾਰ ਕਿ ਤੁਸੀਂ ਆਪਣੇ ਆਪ ਨੂੰ ਕਿਹਾ ਤੁਸੀਂ ਇੰਨੇ ਕੁ ਕਾਬਲ ਵੀ ਨਹੀਂ ਬਣਾ ਸਕਦੇ ਯਾਰ ਤੁਸੀਂ ਵੀ ਇੱਕ ਟੈਸਟ ਪਾਸ ਕਰਕੇ ਬਾਹਰ ਜਾ ਸਕੋ ਹੈ ਨਾ।
ਹਾਂ ਹੂੰ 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 ਵੀ ਆਈਲੈਟਸ ਪੰਜਾਬੀਆਂ ਦੇ ਭਾਰੀ ਵਾਲੀ ਗੱਲ ਹੈਗੀ ਵੀ ਅਸੀਂ ਉਹ ਚੀਜ਼ ਕਰ ਨਹੀਂ ਸਕਦੇ, ਵੀ ਇੱਕ ਆਈਲੈਟਸ ਪਿੱਛੇ ਅਸੀਂ ਕੁੜੀਆਂ ਲੱਭਦੇ ਹਾਂ, ਫਿਰ ਉਹ ਭਰੋਸਾ ਟੁੱਟਦਾ ਹੈ, ਤਾਂ ਫਿਰ ਮਾਂ ਪਿਓ ਦੇ ਪੰਡਾਂ ਪੈਸੇ ਜਿਹੜੇ ਜ਼ਿਮੀਂਦਾਰਾਂ ਦੇ ਹੁੰਦੇ ਨੇ, ਅਸੀਂ ਜ਼ਿਆਦਾਤਰ ਉਹੀ ਨੌਜਵਾਨ ਦੇਖਦੇ ਹਾਂ।
ਵੀ ਇਹ ਮੈਨੂੰ ਹਾਂ ਬਾਈ ਕਹਿ ਸਕਦੇ ਹਾਂ ਬਿਲਕੁਲ ਬਿਲਕੁਲ ਯਾਰ। ਹਾਂ ਕੁੜੀਆਂ ਕੁੜੀਆਂ ਲੱਭਦੇ ਆ, ਸਹੀ ਗੱਲ ਹੈ। ਨਹੀਂ ਬਿਲਕੁਲ ਬਿਲਕੁਲ ਬਾਈ।
ਕਿ ਆਖਰੀ ਸੁਨੇਹਾ ਕੀ ਹੈਗਾ ਜੀ, ਇਹ ਫਿਲਮਾਂ ਬਣਨੀਆਂ ਚਾਹੀਦੀਆਂ ਨੇ?
ਬਿਲਕੁਲ ਬਾਈ, ਅਸਲੀਅਤ ਦਿਖਾਉਣੀ ਚਾਹੀਦੀ ਆ, ਠੀਕ ਹੈ।
ਹੂੰ ਹੂੰ
ਤੇ ਬਹੁਤ ਵਧੀਆ ਉਪਰਾਲਾ ਹਰਦੀਪ ਬਾਈ ਵੱਲੋਂ ਜਿਹੜਾ ਇਹ ਕੀਤਾ ਗਿਆ, ਤੇ ਬੈਸਟ ਵਿਸ਼ਿਜ਼ ਬਾਈ ਨੂੰ ਇਸ ਫਿਲਮ ਲਈ।
ਹੂੰ ਹੂੰ ਦੇਖੋਗੇ ਫਿਲਮ ਚੌਦਾਂ ਮਾਰਚ ਨੂੰ?
ਹਾਂਜੀ ਹਾਂ ਬਾਈ, ਜ਼ਰੂਰ ਜਾਵਾਂਗੇ।
ਜਿਹੜੀਆਂ ਅਸੀਂ ਅੱਜ ਦੇਖ ਰਹੇ ਹਾਂ ਜੋ ਹੋ ਰਿਹਾ ਹੈ ਸਮਾਜ 'ਚ, ਡੋਂਕੇ ਦੇ ਨੌਜਵਾਨ ਵਾਪਸ ਵੀ ਆਏ ਨੇ, ਤੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ?
ਹਾਂਜੀ।
ਮਤਲਬ ਪੜ੍ਹ ਕੇ ਜਾਣਾ ਚਾਹੁੰਦੇ ਹੋ ਜਾਂ ਕਿਸੇ ਡਿਪੈਂਡ ਹੋ ਕੇ ਜਾਣਾ ਚਾਹੁੰਦੇ ਹੋ?
ਨਹੀਂ, ਕਿਸੇ 'ਤੇ ਡਿਪੈਂਡ ਹੋ ਕੇ ਨਹੀਂ, ਅਸੀਂ ਆਪ ਆਪਣੀ ਮਿਹਨਤ ਨਾਲ ਬਾਹਰ ਜਾ ਸਕਦੇ ਹਾਂ।
ਹੂੰ
ਜਿਵੇਂ ਕੁਝ ਵੀ, ਜਿਵੇਂ ਕੋਈ ਕੋਰਸ ਵਗੈਰਾ ਹੀ ਕਰ ਲਈਏ, ਜਿਵੇਂ ਆਈਲੈਟਸ ਵਗੈਰਾ, ਆਪਣੇ 'ਤੇ ਡਿਪੈਂਡ ਹੋ ਕੇ ਕਰਨਾ ਚਾਹੀਦਾ, ਕਿਸੇ ਮੁੰਡੇ ਵਗੈਰਾ 'ਤੇ ਕਿਸੇ 'ਤੇ ਡਿਪੈਂਡ ਹੋ ਕੇ ਨਹੀਂ ਕਰਨਾ ਚਾਹੀਦਾ।
ਹੂੰ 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 ਹੂੰ
ਜਾਂ ਕੋਈ ਸੋਚਦਾ ਜਿਵੇਂ ਵਿਆਹ ਕਰਾ ਕੇ ਜਾਓ, ਐਵੇਂ ਨਹੀਂ, ਆਪਣੇ 'ਤੇ ਡਿਪੈਂਡ ਮਿਹਨਤ ਕਰਕੇ ਜਾਓ ਤਾਂ ਸਹੀ ਹੈ।
ਹੂੰ ਵੀ ਜੇਕਰ ਮਾਲਕ ਨੇ ਸਾਨੂੰ ਅੱਖਾਂ ਹੱਥ ਦਿੱਤੇ ਨੇ, ਅਸੀਂ ਆਪ ਮਿਹਨਤ ਕਰੀਏ। ਅਸੀਂ ਇੱਕ ਆਇਲਸ ਪਿੱਛੇ ਅਸੀਂ ਕੁੜੀਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਨੂੰ ਲੈ ਕੇ ਜਾਓ, ਮੁੰਡਿਆਂ ਨੂੰ ਕਹਿੰਦੇ ਹਾਂ ਤੁਸੀਂ ਲੈ ਕੇ ਚਲੋ, ਉੱਥੇ ਉਹ ਧੋਖੇ ਮਿਲਦੇ ਨੇ, ਮਾਂ ਪਿਓ ਦਾ ਕਿੰਨਾ ਪੈਸਾ ਵੇਸਟ ਹੁੰਦਾ ਹੈ।
ਹਾਂਜੀ, ਪੈਸਾ ਵੀ ਵੇਸਟ ਹੁੰਦਾ ਨਾਲੇ ਫਿਰ ਉਹ ਅੱਗੇ ਬੁਲਾਉਂਦੇ ਵੀ ਨਹੀਂ ਹੈਗੇ, ਫਿਰ ਆਪਾਂ ਨੂੰ ਆਪ ਹੀ ਮਿਹਨਤ ਕਰਕੇ ਜਾਣਾ ਚਾਹੀਦਾ। ਉਸ ਤੋਂ ਚੰਗਾ ਰਹਿੰਦਾ।
ਲਾਈਫ ਵਿੱਚ ਸੰਘਰਸ਼ ਕਿੰਨਾ ਜ਼ਰੂਰੀ ਹੈਗਾ, ਤੁਸੀਂ ਵੀ ਕਰ ਰਹੇ ਹੋ,
ਹਾਂਜੀ, ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਆ। ਸੰਘਰਸ਼ ਤਾਂ ਬਹੁਤ ਜ਼ਰੂਰੀ ਹੈ।
ਵੀ ਤੁਸੀਂ ਸੋਚ ਸਕਦੇ ਹੋ ਵੀ ਅਸੀਂ ਕਿਸੇ ਦੇ ਡਿਪੈਂਡ ਹੋ ਕੇ ਅੱਜ, ਈਵਨ ਕਿ ਮਾਂ ਤੁਸੀਂ ਅਹ, ਛੋਟੀ ਉਮਰ ਦੇ ਹੈਗੇ, ਤੁਸੀਂ ਇੱਥੇ ਬਾਹਰ ਆਏ ਹੋ ਮਿਹਨਤਾਂ ਕਰਨ ਲਈ, ਵੀ ਕਿੰਨੀ ਜ਼ਰੂਰੀ ਹੈਗਾ ਇਹ ਚੀਜ਼ਾਂ ਸਾਨੂੰ ਕਰਨੀਆਂ?
ਹਾਂਜੀ। ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਹੁਣ ਲਾਈਫ 'ਚ ਜਿੰਨੇ ਵੀ ਬੰਦੇ, ਜਿਵੇਂ ਹੁਣ ਘਰ ਦੇ ਜੀਅ ਨੇ, ਜਿੰਨੇ ਵੀ ਕਮਾਉਣਗੇ, ਉਹਨਾਂ ਦੇ ਥਰੂ ਚੱਲੇਗੀ ਹੁਣ।
ਹੂੰ ਮਾਂ ਪਿਓ ਨੂੰ ਤੁਹਾਡੇ ਤੇ ਆਸਾਂ ਵੀ ਤਾਂ ਹੈਗੀਆਂ ਨੇ ਵੀ ਸਾਡੀਆਂ ਕੁੜੀਆਂ ਅੱਜ ਬਾਹਰ ਗਈਆਂ ਨੇ, ਉਹ ਆਪਦੇ ਹ- ਆਪਦੇ ਬਿਹਾਫ ਤੇ ਕੁਛ ਨਾ ਕੁਛ ਬਣਨ।
ਹਾਂਜੀ ਹਾਂਜੀ, ਇਹ ਆਸਾਂ ਤਾਂ ਹੈਗੀਆਂ ਬਹੁਤ।
ਹਾਂਜੀ, ਉਹਨਾਂ ਨੂੰ ਵੀ ਆਸਾਂ ਵੀ ਜਿਵੇਂ ਅਸੀਂ ਨਹੀਂ ਪੜ੍ਹ ਸਕੇ, ਆਪਣੇ ਅੱਗੇ ਕੁੜੀਆਂ ਵਗੈਰਾ ਨੂੰ ਪੜ੍ਹਾਉਣ ਨਹੀਂ ਚਾਹੁੰਦੇ ਅੱਜ ਅੱਜ ਕੱਲ੍ਹ ਕੋਈ ਨਾ ਕੋਈ।
ਹੂੰ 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 ਤੁਸੀਂ ਤੁਸੀਂ ਜ਼ਿਮੀਂਦਾਰਾਂ ਦੇ ਪਿੰਡਾਂ ਤੋਂ?
ਹਾਂਜੀ, ਅਸੀਂ ਪਿੰਡ ਤੋਂ ਹੀ ਹਾਂ।
ਅ, ਤੁਹਾਡੇ ਮਾਂ ਮਾਂ ਪਿਓ ਜ਼ਿਮੀਂਦਾਰ ਹੈਗੇ ਆ?
ਹਾਂਜੀ, ਤਾਂ ਉਹਨਾਂ ਨੇ ਕਿਹਾ ਅੱਜ ਅਸੀਂ ਜ਼ਿਮੀਂਦਾਰ ਹਾਂ ਤਾਂ ਅੱਗੇ ਸਾਡੀ ਕੁੜੀਆਂ ਵਗੈਰਾ ਪੜ੍ਹਨ, ਅੱਗੇ ਵਧਣ।
ਮਤਲਬ ਅੱਜ
ਵੀ ਉਹਨਾਂ ਨੂੰ ਸਾਨੂੰ ਉਵੇਂ ਦਾ ਨਾ ਦੇਖਣਾ ਪਵੇ ਜਿਵੇਂ ਦਾ ਅਸੀਂ ਵੇਖ ਚੁੱਕੇ ਹਾਂ,
ਜਿਵੇਂ ਅਸੀਂ ਜੀ।
ਵੀ ਚਲੋ ਪ- ਪਿੰਡ ਮਾੜੇ ਨਹੀਂ ਹੈਗੇ, ਪਿੰਡ ਅੱਜ ਬਹੁਤ ਪਿੰਡਾਂ ਲੋਕੀ ਰਹਿਣਾ ਪਸੰਦ ਕਰਦੇ, ਪਰ ਜ਼ਿਮੀਂਦਾਰ ਕਹਿੰਦਾ ਵੀ ਸਾਡੀ ਕੁੜੀ ਬਹੁਤ ਅੱਗੇ ਵਧੇ।
ਬੀਤਿਆ ਹੋਇਆ ਵਕਤ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਅੱਜ ਦੇ ਕੁੜੀਆਂ ਨੂੰ, ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਮੁੰਡਿਆਂ 'ਤੇ ਡਿਪੈਂਡ ਹੋ ਕੇ ਨਹੀਂ ਜਾਣਾ ਚਾਹੀਦਾ, ਆਪਣੀ ਮਿਹਨਤ ਸੰਘਰਸ਼ ਕਰੋ, ਫਿਰ ਜਾਓ ਬਾਹਰ ਜਿਹਨੇ ਜਾਣਾ, ਮੁੰਡੇ 'ਤੇ ਡਿਪੈਂਡ ਹੋ ਕੇ ਨਹੀਂ ਜਾਣਾ ਚਾਹੀਦਾ।
ਹੂੰ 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 ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਜਿਹੜੀਆਂ ਮੈਸੀਫੁਲ ਹੋਣ।
ਹਾਂਜੀ।
ਹਾਂਜੀ।
ਫਿਲਮਾਂ ਨਹੀਂ ਦੇਖਦੇ ਕਿ ਦੇਖਦੇ ਹੋ? ਚੌਦਾਂ ਮਾਰਚ ਨੂੰ ਫਿਲਮ ਆ ਰਹੀ ਹੈ, ਇਸ ਬਿਹਾਫ ਤੇ ਬਣੀ ਹੋਈ ਹੈ।
ਹਮ, ਓਕੇ, ਦੇਖਾਂਗੇ ਜ਼ਰੂਰ।
ਤੇ ਜਹਾਜ਼ ਤੇ ਫਿਰ ਏਅਰ ਹੋਸਟੈਸ ਬਣ ਕੇ ਉਡਾਰੀਆਂ ਬਾਹਰ ਦੀ ਮਾਰਨੀਆਂ ਨੇ ਕਿ ਵਾਪਸ ਪੰਜ ਪਾ- ਮੁੜਨਾ ਕਰਨਾ ਇਹਨੇ?
ਨਹੀਂ ਨਹੀਂ, ਪੰਜਾਬ ਵਾਪਸ ਆਉਣਾ ਹੈ, ਆਪਣਾ ਹੀ ਹੈ ਉਹ ਵੀ।
ਮੁੜਨਾ ਹੀ ਹੈ, ਪੰਜਾਬ ਹੀ ਹੈ ਆਪਣੇ।
ਹੈਂ, ਮੁੜਨਾ ਪੰਜਾਬ ਹੈ।
ਹਾਂਜੀ।
ਤੇ ਚਲੋ ਵਧੀਆ ਗੱਲ ਹੈ, ਤੁਸੀਂ ਬਹੁਤ ਵਧੀਆ ਤਰੱਕੀਆਂ ਕਰੋ। Thank you so much.
Thank you, thank you.
ਹਾਂਜੀ, thank you.